ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੁਹਾਡਾ ਸਵਾਗਤ ਹੈ ਜੀ Preet boutique ਚੈਨਲ ਤੇ। ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ, ਉਹ ਹੈਂਡ ਵਰਕ ਤੇ ਥ੍ਰੈਡ ਵਰਕ ਦੇ ਹੋਣਗੇ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਦਿੱਤੇ ਹੋਏ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆਪਣੇ ਕੋਲ ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਹੈ ਜੀ। ਤੁਸੀਂ ਕਿਤੇ ਵੀ ਬੈਠੇ ਆਪਣਾ ਸੂਟ ਮੰਗਵਾ ਸਕਦੇ ਹੋ। ਬਾਕੀ ਜੇ ਅਗਰ ਤੁਸੀਂ ਕੋਈ ਹੋਰ ਡਿਜ਼ਾਈਨ ਕਸਟਮਾਈਜ਼ ਕਰਵਾਉਣਾ ਚਾਹੁੰਦੇ ਆ, ਤਾਂ ਵੀ ਤੁਸੀਂ ਸਾਨੂੰ ਦੱਸ ਸਕਦੇ ਹੋ, ਕਿਉਂਕਿ ਆਪਣੇ ਕੋਲ ਹਰ ਤਰ੍ਹਾਂ ਦਾ ਫੈਬਰਿਕ ਅਵੇਲੇਬਲ ਆ, ਹਰ ਤਰ੍ਹਾਂ ਦੇ ਵਰਕਰ ਅਵੇਲੇਬਲ ਆ। ਤੁਸੀਂ ਕੋਈ ਵੀ ਸੂਟ ਕਸਟਮਾਈਜ਼ ਸਾਡੇ ਕੋਲੋਂ ਕਰਵਾ ਸਕਦੇ ਹੋ। ਬਾਕੀ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਰਿਕੁਐਸਟ ਕਰਦੀ ਹਾਂ, ਜਿਨ੍ਹਾਂ ਨੇ ਮੇਰਾ ਹਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਚਲੋ ਜੀ, ਹੁਣ ਆਪਾਂ ਸਟਾਰਟ ਕਰਦੇ ਹਾਂ। ਚਲੋ ਜੀ, ਆਪਾਂ ਸ਼ੁਰੂ ਕਰਦੇ ਹਾਂ। ਜਿਹੜਾ ਆਪਣਾ ਪਹਿਲਾ ਸੂਟ ਰਹੇਗਾ, ਇਹ ਤੇ ਥ੍ਰੈਡ ਵਰਕ ਦਾ ਕੰਮ ਕੀਤਾ ਹੋਏਗਾ ਤੇ ਟੈਬੀ ਸਿਲਕ ਤੇ ਫੈਬਰਿਕ ਹੋਏਗਾ।
ਠੀਕ ਹੈ ਜੀ, ਇਹ ਜਾਗੋ ਸਟਾਈਲ ਸੂਟ ਹੈ। ਕੋਈ ਵੀ ਭੈਣਾਂ ਜਾਗੋ ਦੇ ਲਈ ਸਪੈਸ਼ਲੀ ਵੇਅਰ ਕਰਨਾ ਚਾਹੁੰਦੀਆਂ ਆ, ਤੁਸੀਂ ਇਹਦੇ ਨਾਲ ਕੁਛ ਵੀ ਗਰਾਰਾ, ਸ਼ਰਾਰਾ ਬਣਾ ਸਕਦੇ ਹੋ। ਨਾਲ ਇਹਦੇ ਬਾਟਮ ਯੈਲੋ ਹੋਏਗੀ ਤੇ ਦੁਪੱਟੇ ਤੇ ਵੀ ਫੋਰ ਸਾਈਡ ਵਰਕ ਕੀਤਾ ਹੋਏਗਾ, ਨਾਲ ਲੇਸਿਸ ਦਾ ਸੈਂਟਰ ਵਿੱਚ ਕੰਮ ਕੀਤਾ ਹੋਏਗਾ ਤੇ ਬਾਟਮ ਤੇ ਵੀ ਨੀਚੇ ਵਰਕ ਕੀਤਾ ਹੋਏਗਾ। ਹਰੇਕ ਦੇ ਨਾਲ ਬਾਟਮ ਜਿਹੜੀ ਡਿਫਰੈਂਟ ਰਹੇਗੀ, ਕਮੀਜ਼ ਦਾ ਫੈਬਰਿਕ ਸੇਮ ਰਹੇਗਾ। ਰੰਗ ਕਮੀਜ਼ ਦਾ ਸੇਮ ਰਹੇਗਾ ਤੇ ਬਾਟਮ ਦਾ ਜਿਹੜਾ ਰੰਗ ਉਹ ਚੇਂਜ ਹੋਏਗਾ। ਆਪਣੇ ਕੋਲ ਇਹਦੇ ਵਿੱਚ ਚਾਰ ਕਲਰ ਅਵੇਲੇਬਲ ਆ। ਤੁਸੀਂ ਕੋਈ ਵੀ ਕਲਰ ਸਿਲੈਕਟ ਕਰਕੇ ਦਿੱਤੇ ਹੋਏ ਨੰਬਰ ਤੇ ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਸਕਦੇ ਹੋ। ਬਾਕੀ ਜੀ, ਆਹ ਵਾਲੇ ਸੂਟ ਜਿਹੜੇ ਸਿਲਕ ਤੇ ਹੋਣਗੇ, ਇਹਨਾਂ ਤੇ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ। ਸੈਂਟਰ ਪੈਨਲ ਵਿੱਚ ਸਾਰੇ ਹੈਂਡ ਵਰਕ ਦਾ ਕੰਮ ਕਰਕੇ ਹੈਵੀ ਜਿਹੜਾ ਕਮੀਜ਼ ਬਣਿਆ ਹੋਏਗਾ ਤੇ ਜਿਹੜਾ ਚੁੰਨੀ ਤੇ ਫੋਰ ਸਾਈਡ ਲੇਸਿਸ ਦਾ ਕੰਮ ਕਰਕੇ ਚੁੰਨੀ ਨੂੰ ਜਿਹੜਾ ਬਹੁਤ ਵਧੀਆ ਕਸਟਮਾਈਜ਼ ਕੀਤਾ ਹੋਇਆ ਹੈ ਤੇ ਨਾਲ ਬਾਟਮ ਜਿਹੜੀ ਪਲੇਨ ਰਹੇਗੀ। ਤੇ ਇਹਦੇ ਵਿੱਚ ਵੀ ਆਪਣੇ ਕੋਲ ਕਾਫੀ ਕਲਰ ਅਵੇਲੇਬਲ ਆ, ਤੁਸੀਂ ਚੈੱਕ ਕਰ ਸਕਦੇ ਹੋ। ਜੇ ਕੋਈ ਤੁਸੀਂ ਬਾਟਮ ਤੇ ਕੋਈ ਵਰਕ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋ ਸੇਮ। ਅਗਰ ਪਲੇਨ ਬਾਟਮ ਰੱਖਣੀ ਚਾਹੁੰਦੇ ਤੁਸੀਂ ਤਾਂ ਵੀ ਰੱਖ ਸਕਦੇ ਹੋ। ਇਹਦੇ ਵਿੱਚ ਕਾਫੀ ਡਾਰਕ ਕਲਰ ਅਵੇਲੇਬਲ ਆ। ਜੇ ਕੋਈ ਭੈਣਾਂ ਕਰਵਾ ਚੌਥ ਦੇ ਲਈ ਬਾਏ ਕਰਨਾ ਚਾਹੁੰਦੀਆਂ ਜਾਂ ਫਿਰ ਕੋਈ ਗੁਰਦੁਆਰਾ ਸਾਹਿਬ ਜਾਂ ਨਾਰਮਲ ਪਾਰਟੀ ਵੇਅਰ ਕੋਈ ਫੰਕਸ਼ਨ ਦੇ ਲਈ ਬਾਏ ਕਰਨਾ ਚਾਹੁੰਦੇ ਆ, ਤੁਸੀਂ ਇਹ ਵਾਲੇ ਸੂਟ ਜਿਹੜੇ ਬਾਏ ਕਰ ਸਕਦੇ ਹੋ। ਬਹੁਤ ਹੀ ਸੋਹਣੇ ਸੂਟ ਆ, ਸਰਦਾਰੀ ਲੁੱਕ ਵਾਲੇ ਆ। ਨਾਲ ਦੁਪੱਟਾ ਖੁੱਲ੍ਹਾ ਡੁੱਲਾ ਹੋਏਗਾ। ਦੁਪੱਟੇ ਤੇ ਕੋਈ ਵੀ ਲੇਸ, ਵਿਦਆਊਟ ਲੇਸ ਕੋਈ ਵੀ ਦੁਪੱਟਾ ਨਹੀਂ ਹੋਏਗਾ। ਤੁਸੀਂ ਚੈੱਕ ਕਰ ਸਕਦੇ ਹੋ, ਸੈਂਟਰ ਜਿਹੜਾ ਹੈ ਬਹੁਤ ਵਧੀਆ ਬਣਿਆ ਹੋਇਆ ਹੈ, ਨੈਕ ਬਾਕੀ ਜੀ ਤੇ ਵਰਕ ਜਿਹੜਾ ਬਹੁਤ ਹੀ ਨੀਟ ਐਂਡ ਕਲੀਨ ਕੀਤਾ ਹੋਇਆ ਆ ਤੇ ਫੈਬਰਿਕ ਵੀ ਬਹੁਤ ਵਧੀਆ ਰਹਿਣ ਵਾਲਾ ਆ। ਬਾਕੀ ਜੀ, ਆਪਣੇ ਕੋਲ ਸਟਿਚਿੰਗ ਵੀ ਅਵੇਲੇਬਲ, ਅਗਰ ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਉਹ ਵੀ ਕਰਾ ਸਕਦੇ ਹੋ। ਅਗਰ ਅਨਸਟਿਚ ਬਾਏ ਕਰਨਾ ਚਾਹੁੰਦੇ ਤੁਸੀਂ, ਉਹ ਵੀ ਕਰ ਸਕਦੇ ਹੋ। ਆਹ ਵਾਲੇ ਸੂਟ ਆ ਜਿਹੜੇ, ਇਹਨਾਂ ਤੇ ਦੂਸਰਾ ਸਿੱਪੀ ਦਾ ਕੰਮ ਕਰਕੇ ਬਹੁਤ ਹੀ ਸੋਹਣਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਹੈ ਤੇ ਨੈਕ ਜਿਹੜਾ ਬਹੁਤ ਹੀ ਵਧੀਆ
ਅੱਜ ਦੀ ਕਲੈਕਸ਼ਨ ਵਿੱਚ ਆਹੀ ਸੂਟ ਹੈ ਜੀ। ਇਹਨਾਂ ਵਿੱਚੋਂ ਜਿਹੜਾ ਵੀ ਤੁਹਾਨੂੰ ਸੂਟ, ਰੰਗ, ਡਿਜ਼ਾਈਨ ਪਸੰਦ ਆਉਂਦਾ, ਦਿੱਤੇ ਨੰਬਰ ਤੇ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ।